ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਮਤਿ ਵਿੱਚ ਜਨਮ ਕਰਕੇ ਕਿਸੇ ਦੀ ਕੋਈ ਜਾਤ ਨਹੀਂ। ਹਰ ਇਨਸਾਨ ਹੀ ਇਸ ਧਰਤੀ ਤੇ ਮਾਂ ਦੀ ਕੁੱਖ ਤੋਂ ਜਨਮ ਲੈ ਕੇ ਆਉਂਦਾ ਹੈ। ਗੁਰਬਾਣੀ ਦਾ ਫਰਮਾਨ ਆ, ਜਨਮ ਜਾਤ ਨਾ ਪੁੱਛੀਐ, ਸੱਚ ਕਰ ਲਿਓ ਬਤਾਏ, ਸਾ ਜਾਤ ਸਾ ਪਤ ਹੈ ਜਿਹੇ ਕਰਮ ਕਮਾਏ। ਭਾਵ ਜਿਹੋ ਜਿਹੇ ਕੋਈ ਕੰਮ ਕਰਦਾ ਹੈ, ਉਹੋ ਜਿਹਾ ਹੀ ਉਸ ਕਿੱਤੇ ਕਰਕੇ ਬੰਦੇ ਦੇ ਨਾਮ ਦੇ ਨਾਲ ਨਾਮ ਜੁੜ ਜਾਂਦਾ ਹੈ। ਭਾਵ ਜੇਕਰ ਕੋਈ ਲੱਕੜ ਦਾ ਕੰਮ ਕਰਦਾ ਹੈ ਤੇ ਆਪਾਂ ਉਹਨੂੰ ਤਰਖਾਣ ਕਹਿ ਦਿੰਦੇ ਹਾਂ। ਜੇਕਰ ਕੋਈ ਲੋਹੇ ਦਾ ਕੰਮ ਕਰਦਾ ਹੈ ਤੇ ਆਪਾਂ ਉਹਨੂੰ ਲੁਹਾਰ ਕਹਿ ਦਿੰਦੇ ਹਾਂ। ਜੇਕਰ ਕੋਈ ਮਿੱਟੀ ਦੇ ਭਾਂਡੇ ਬਣਾਉਂਦਾ ਹੈ ਤੇ ਆਪਾਂ ਉਹਨੂੰ ਘੁਮਿਆਰ ਕਹਿ ਦਿੰਦੇ ਹਾਂ। ਇਸੇ ਤਰ੍ਹਾਂ ਜੇਕਰ ਕੋਈ ਖੇਤੀ ਕਰਦਾ ਹੈ ਤੇ ਆਪਾਂ ਉਹਨੂੰ ਜ਼ਿਮੀਂਦਾਰ ਜੱਟ ਕਹਿ ਦਿੰਦੇ ਹਾਂ। ਤੇ ਜੇਕਰ ਕੋਈ ਇਨਸਾਨ ਸੋਨੇ ਦਾ ਕੰਮ ਕਰਦਾ ਹੈ ਤਾਂ ਆਪਾਂ ਉਹਨੂੰ ਸੁਨਿਆਰਾ ਕਹਿ ਦਿੰਦੇ ਹਾਂ। ਪਰ ਜੇਕਰ ਕੋਈ ਸੁਨਿਆਰੇ ਦਾ ਕੰਮ ਕਰਦਾ ਨਹੀਂ, ਆਪਾਂ ਉਹਨੂੰ ਸੁਨਿਆਰਾ ਕਿਵੇਂ ਕਵਾਂਗੇ? ਇਸੇ ਲਈ ਦਸਮ ਪਾਤਸ਼ਾਹ ਨੇ ਜਦੋਂ ਪੰਜਾਂ ਪਿਆਰਿਆਂ ਦੀ ਚੋਣ ਕੀਤੀ ਤਾਂ ਉਹਨਾਂ ਨੇ ਕਿਹਾ, ਮੈਨੂੰ ਇੱਕ ਸਿੱਖ ਦੇ ਸਿਰ ਦੀ ਲੋੜ ਆ, ਕਿਉਂਕਿ ਸਿੱਖ ਤਾਂ ਅਨੇਕਾਂ ਨੇ ਤੇ ਵੱਖ-ਵੱਖ ਕਿੱਤੇ ਕਰਦੇ ਨੇ, ਵੱਖ-ਵੱਖ ਇਲਾਕਿਆਂ 'ਚ ਰਹਿੰਦੇ ਨੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਬਖਸ਼ਿਸ਼ ਕਰਦੇ ਨੇ, ਭਾਵ ਉਦੋਂ ਨਾ ਉਹਦਾ ਕਿਰਤ ਵਿਹਾਰ ਦੇਖਦੇ ਨੇ ਤੇ ਨਾ ਉਹਦੀ ਜਾਤ ਵੇਖਦੇ ਨੇ ਤੇ ਨਾ ਉਹਦਾ ਇਲਾਕਾ ਵੇਖਦੇ ਨੇ। ਇਸੇ ਲਈ ਸਤਿਗੁਰਾਂ ਨੇ ਕਿਹਾ, ਮੈਨੂੰ ਇੱਕ ਸਿਰ ਦੀ ਲੋੜ ਆ। ਭਾਈ ਦਇਆ ਸਿੰਘ ਜੀ ਉੱਠ ਖੜ੍ਹੇ ਹੋਏ, ਉਹ ਤਾਂ ਖੱਤਰੀ ਬਰਾਦਰੀ ਦੇ ਵਿੱਚੋਂ ਸਨ ਤੇ ਲਾਹੌਰ ਰਹਿੰਦੇ ਸਨ। ਤਾਂ ਜਦੋਂ ਦੂਜੀ ਆਵਾਜ਼ ਦਿੱਤੀ, ਫਿਰ ਭਾਈ ਧਰਮ ਸਿੰਘ ਜੀ ਉੱਠੇ, ਉਹ ਤਾਂ ਹਸਤਨਾਪੁਰ ਰਹਿੰਦੇ ਸਨ, ਉੱਥੇ ਤਾਂ ਬੋਲੀ ਵੀ ਅਲੱਗ ਸੀਗੀ। ਇਸ ਲਈ ਉਹਨਾਂ ਨੇ ਵੀ ਆਪਣਾ ਸੀਸ ਸਤਿਗੁਰਾਂ ਨੂੰ ਭੇਟ ਕੀਤਾ, ਜਿਹੜੇ ਕਿ ਜੱਟ ਬਰਾਦਰੀ ਦੇ ਵਿੱਚੋਂ ਸਨ। ਜਦੋਂ ਤੀਜੀ ਆਵਾਜ਼ ਦਿੱਤੀ, ਉਹ ਤਾਂ ਬਰਾਦਰੀ ਹੀ ਝੀਵਰ ਦੇ ਵਿੱਚੋਂ ਸਨ, ਭਾਈ ਹਿੰਮਤ ਰਾਏ ਜੀ, ਹਿੰਮਤ ਸਿੰਘ ਜੀ, ਤਾਂ ਉਹ ਜਗਨਨਾਥਪੁਰੀ ਤੋਂ ਚੱਲ ਕੇ ਆਏ ਸਨ, ਇਲਾਕਾ ਵੱਖਰਾ, ਜਾਤ ਵੱਖਰੀ। ਚੌਥੀ ਆਵਾਜ਼ ਤੇ ਭਾਈ ਮੋਹਕਮ ਚੰਦ ਜੀ ਖੜ੍ਹੇ ਹੋਏ, ਮੋਹਕਮ ਸਿੰਘ ਜੀ ਬਣੇ, ਦਵਾਰਕਾ ਤੋਂ ਆਏ ਸਨ, ਬੋਲੀ ਵੀ ਵੱਖਰੀ ਗੁਜਰਾਤੀ। ਤਾਂ ਉੱਥੋਂ ਆ ਕੇ ਗੁਰੂ ਦੀਆਂ ਰਹਿਮਤਾਂ ਦੀਆਂ ਉਹਨਾਂ ਦੇ ਉੱਪਰ ਵਰਖਾ ਹੋਈ, ਬਖਸ਼ਿਸ਼ਾਂ ਹੋਈਆਂ, ਤਾਂ ਛੀਂਬੇ ਬਰਾਦਰੀ ਦੇ ਵਿੱਚੋਂ ਸਨ ਉਹ। ਇਸੇ ਤਰ੍ਹਾਂ ਭਾਈ ਸਾਹਿਬ ਸਿੰਘ ਜੀ ਨਾਈ ਬਰਾਦਰੀ ਦੇ ਵਿੱਚੋਂ ਸਨ, ਤਾਂ ਗੁਰੂ ਮਹਾਰਾਜ ਦੀਆਂ ਰਹਿਮਤਾਂ ਦੇ ਪਾਤਰ ਬਣੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਸਿੱਖ ਨੂੰ ਨਹੀਂ ਜਾਤ ਪਾਤ ਪੁੱਛਦੇ, ਉਦੋਂ ਸਿੱਖ ਨੂੰ ਵੀ ਇੱਕ ਦੂਜੇ ਦੀ ਜਾਤ ਨਹੀਂ ਪੁੱਛਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।